ਕੰਧ ਟੱਪ ਕੇ ਮੈਨੂੰ ਜੀ ਅੰਦਰੋਂ, ਮੈਂ ਅੰਦਰ ਬੈੱਡਾਂ ਵਾਲੇ ਕਮਰੇ 'ਚ ਜਾ ਵੜਿਆ। ਉੱਥੇ ਵੜ ਕੇ ਬੈੱਡਾਂ ਵਾਲੇ ਕਮਰੇ 'ਚ ਮੈਨੂੰ ਤਾਂ ਖਿੱਚ ਲਿਆ, ਖਿੱਚ ਕੇ ਮੈਨੂੰ ਕੁੱਟ ਕੱਟ ਕੇ ਮੇਰੇ ਮਾਰੇ, ਘਰੇ ਲਿਜਾ ਕੇ ਕੁੱਟ ਕੱਟ ਕੇ ਮੈਨੂੰ ਗੱਡੀ 'ਚ ਡੇਕ ਲਿਆ। ਮੇਰੇ ਕੋਲ 3 ਤੋਲੇ ਸੋਨਾ ਸੀਗਾ ਤੇ ਬਾਕੀ ਲੱਖ ਕੁ, ਲੱਖ ਸਵਾ ਲੱਖ ਰੁਪਈਏ ਵਾਂਗੂ ਪੈਸੇ ਤੇ ਘਰੇ।
ਦੋ ਧਿਰਾਂ ਦੇ ਵਿਚਕਾਰ ਪਿੰਡ ਦੀ ਇੱਕ ਗਲੀ ਨੂੰ ਲੈ ਕੇ ਲੜਾਈ ਹੋਈ ਹੈ ਤੇ ਦਰਅਸਲ ਲੜਾਈ ਦਾ ਇਹ ਮਾਮਲਾ ਜੋ ਕਿ ਕਿਡਨੈਪਿੰਗ ਦਾ ਹੁਣ ਬਣਦਾ ਜਾ ਰਿਹਾ ਹੈ। ਅਖੀਰਕਾਰ ਸੱਚਾਈ ਕੀ ਹੈ, ਇਸ ਮਾਮਲੇ ਨੂੰ ਲੈ ਕੇ ਹੁਣ ਇਹ ਪੂਰਾ ਕੇਸ ਪੁਲਿਸ ਦੇ ਕੋਲ ਪਹੁੰਚਿਆ। ਜੀ ਹਾਂ, ਇਹ ਮਾਮਲਾ ਦਿੜਬਾ ਦੇ ਪਿੰਡ ਉੱਭਿਆ ਦਾ ਹੈ, ਜਿੱਥੇ ਦੋ ਧਿਰਾਂ ਦੇ ਵਿਚਾਲੇ ਪੁਰਾਣੀ ਰੰਜਿਸ਼ ਨੂੰ ਲੈ ਕੇ ਲੜਾਈ ਹੋਈ, ਜਿਸ ਦੇ ਵਿੱਚ ਇੱਕ ਵਿਅਕਤੀ ਦੇ ਵੱਲੋਂ ਇਲਜ਼ਾਮ ਲਗਾਏ ਗਏ ਕਿ ਮੇਰੇ ਹੀ ਪਿੰਡ ਦੇ ਇੱਕ ਵਿਅਕਤੀ ਨੇ ਗੱਡੀ ਦੇ ਵਿੱਚ ਮੈਨੂੰ ਕਿਡਨੈਪ ਕਰਕੇ ਲਿਜਾਇਆ ਤੇ ਮੇਰੀ ਕੁੱਟਮਾਰ ਕੀਤੀ ਤੇ ਵੀਡੀਓ ਵਾਇਰਲ ਕੀਤੀ। ਪਰ ਉਸ ਦੀ ਸੱਚਾਈ ਕੀ ਹੈ ਤਾਂ ਹੁਣ ਪ੍ਰਸ਼ਾਸਨ ਹੀ ਦੱਸੇਗਾ। ਉਧਰ ਜਿਸ ਵਿਅਕਤੀ ਤੇ ਇਲਜ਼ਾਮ ਲੱਗੇ, ਉਹ ਵੀ ਕੈਮਰੇ ਸਾਹਮਣੇ ਹੈ। ਉਸਨੇ ਜਾਂਚ ਦੀ ਮੰਗ ਕੀਤੀ ਹੈ। ਉਸਨੇ ਕਿਹਾ ਕਿ ਸਾਡੀ ਪੁਰਾਣੀ ਰੰਜਿਸ਼ ਚੱਲਦੀ ਹੈ ਇੱਕ ਗਲੀ ਦੇ ਮਾਮਲੇ ਨੂੰ ਲੈ ਕੇ, ਪਰ ਉਹ ਮਾਮਲਾ ਕੋਰਟ 'ਚ ਚੱਲ ਰਿਹਾ ਹੈ, ਜਿਸ ਨੂੰ ਲੈ ਕੇ ਕੁਝ ਵਿਅਕਤੀਆਂ ਦੇ ਵੱਲੋਂ ਡਰਾਮਾ ਵੀ ਰਚਿਆ ਗਿਆ। ਉਸ ਵਿਅਕਤੀ ਨੇ ਜਾਂਚ ਦੀ ਮੰਗ ਕੀਤੀ ਹੈ ਤੇ ਉਹਨਾਂ ਕਿਹਾ ਕਿ ਜਾਂਚ ਹੋਣੀ ਚਾਹੀਦੀ ਹੈ ਤੇ ਇਸ ਮਾਮਲੇ ਦੇ ਵਿੱਚ ਉਹਨਾਂ ਕਾਰਵਾਈ ਦੀ ਵੀ ਮੰਗ ਕੀਤੀ ਹੈ, ਪਰ ਜੋ ਕਿਡਨੈਪਿੰਗ ਤੇ ਫਿਰੌਤੀ ਦੇ ਦੋਸ਼ ਨੇ, ਉਹ ਬਿਲਕੁਲ ਝੂਠੇ ਨੇ। ਉਧਰ ਕੋਹਰੀਆ ਚੌਕੀ ਇੰਚਾਰਜ ਮਿੱਠੂ ਰਾਮ ਦਾ ਕਹਿਣਾ ਹੈ ਕਿ ਇਹ ਗਲੀ ਦਾ ਮਾਮਲਾ ਹੈ ਤੇ ਕਿਡਨੈਪਿੰਗ ਦੇ ਵਿੱਚ ਉਹਨਾਂ ਦਾ ਕੋਈ ਰੋਲ ਹਾਲਾਂਕਿ ਫਿਲਹਾਲ ਤਾਂ ਨਜ਼ਰ ਨਹੀਂ ਆਇਆ। ਜਾਂਚ ਕੀਤੀ ਜਾ ਰਹੀ ਹੈ, ਜੋ ਜਾਂਚ ਦੇ ਵਿੱਚ ਸਾਹਮਣੇ ਆਵੇਗਾ ਉਸ ਮੁਤਾਬਕ ਕਾਰਵਾਈ ਹੋਵੇਗੀ।
ਮੇਰਾ ਨਾਮ ਬਲਬੀਰ ਰਾਮ ਹੈ ਜੀ, ਅਸੀਂ ਉੱਭਿਆ ਦੇ ਜੀ। ਇਹ ਜੀ ਮੇਰੇ ਘਰ ਪਹਿਲਾਂ ਤਾਂ ਸਰਪੰਚ ਆਇਆ ਤੇ ਦੂਸਰੇ ਨਾਲ ਉਹਦੇ ਅਮਰੀਕ ਸਿੰਘ ਸੀਗਾ। ਮੌਕਾ ਦੇਖ ਕੇ ਪੁੱਠੇ ਮੁੜ ਗਏ। ਉਦੋਂ 10-15 ਮਿੰਟਾਂ ਬਾਅਦ ਗੱਡੀ ਭਰ ਕੇ ਬੰਦਿਆਂ ਦੀ ਆ ਗਈ, ਦੋ ਤਿੰਨ ਮੋਟਰਸਾਈਕਲ ਸੀਗੇ ਤੇ ਆ ਕੇ ਜੀ ਮੈਨੂੰ ਸਾਡੇ ਘਰ ਦੇ ਕੰਧ ਨਾਲ ਮਿੱਟੀ ਲੱਗੀ ਹੋਈ ਤੇ ਉਹ ਪੱਟਣ ਮੰਨ ਗਏ। ਜਦੋਂ ਪੱਟਣ ਮੰਨ ਗਏ, ਮੈਂ ਉਹਨੂੰ ਕਿਹਾ, ਮੈਂ ਕਿਹਾ ਬਾਈ, ਮੈਂ ਕੰਧ ਉੱਪਰ ਦੀ ਕਿਹਾ ਉਹਨਾਂ ਨੂੰ, ਮੈਂ ਕਿਹਾ ਬਾਈ ਤੁਸੀਂ ਇਹ ਕੰਮ ਨਾ ਕਰੋ, ਤੁਸੀਂ ਬੈਠ ਕੇ ਗੱਲ ਕਰ ਲਓ। ਤੇ ਬੇ ਗੱਲ ਨਹੀਂ ਕਰੀ, ਮਗਰੇ ਕੰਧ ਟੱਪ ਕੇ ਮੈਨੂੰ ਜੀ ਅੰਦਰੋਂ, ਮੈਂ ਅੰਦਰ ਬੈੱਡਾਂ ਵਾਲੇ ਕਮਰੇ 'ਚ ਜਾ ਵੜਿਆ। ਉੱਥੇ ਵੜ ਕੇ ਬੈੱਡਾਂ ਵਾਲੇ ਕਮਰੇ 'ਚ ਮੈਨੂੰ ਤਾਂ ਖਿੱਚ ਲਿਆ, ਖਿੱਚ ਕੇ ਮੈਨੂੰ ਕੁੱਟ ਕੱਟ ਕੇ ਮੇਰੇ ਮਾਰੇ, ਘਰੇ ਲਿਜਾ ਕੇ ਕੁੱਟ ਕੱਟ ਕੇ ਮੈਨੂੰ ਗੱਡੀ 'ਚ ਡੇਕ ਲਿਆ। ਤੇ ਨਾਲ ਸੀਗਾ ਉਹ ਆਪਣਾ, ਕੀ ਇਹਦਾ ਨਾਮ ਆ, ਗੁਰਪ੍ਰੀਤ। ਗੁਰਪ੍ਰੀਤ ਨੂੰ ਕਹਿੰਦਾ ਜਿਹੜਾ ਕੁਛ ਇਹਦੇ ਕੋਲੇ ਪਿਆ ਕਹਿੰਦਾ ਉਹ ਚੱਕ ਲਿਆਓ ਕਹਿੰਦਾ ਸਾਰਾ ਕੁਛ। ਤੇ ਮੇਰੇ ਕੋਲ 3 ਤੋਲੇ ਸੋਨਾ ਸੀਗਾ ਤੇ ਬਾਕੀ ਲੱਖ 1.25 ਲੱਖ ਰੁਪਈਏ ਵਾਂਗੂ ਪੈਸੇ ਤੇ ਘਰੇ। ਮੈਂ ਗੁੜੀਆ ਦਾ ਦੇਖ ਰਖਾਈਆ ਕਰ ਰੱਖਿਆ ਸੀਗਾ ਜੀ, ਬਸ ਮੈਂ ਅਰੇਂਜਮੈਂਟ ਕਰਨੀ ਸੀ। ਤੇ ਬਾਕੀ ਮੈਨੂੰ ਫਿਰ ਕਹਿੰਦੇ ਚੱਕ ਲਿਓ ਜਿਹੜਾ ਕੁਛ ਹੈਗਾ। ਤੇ ਚੱਕ ਕੇ ਆ ਕੇ ਜੀ ਮੈਨੂੰ ਗੱਡੀ 'ਚ ਸੁੱਟ ਲਿਆ ਇਹਨਾਂ ਨੇ। ਮੇਰੀਆਂ ਚਾਂਗਾਂ ਰੌਲੀ ਪੈਂਦੀ ਆ, ਮੇਰੇ ਕੋਲ ਇਹ ਵੀਡੀਓ ਹੈਗੀ ਹੈ। ਜਦੋਂ ਮੈਨੂੰ ਕੁੱਟ ਕੱਟ ਕੇ ਲੈ ਗਏ ਘਰੇ ਤੇ ਨਾਲ ਉੱਥੇ ਜਸਵੰਤ ਸੀ ਔਰ ਆਪਣਾ ਕੀ ਇਹਦਾ ਨਾਮ, ਅਮਰੀਕ ਸਿੰਘ, ਅਮਰੀਕ, ਬਾਕੀ ਅਣਪਛਾਤੇ ਬੰਦੇ ਸੀਗੇ। ਤੇ ਤੇ ਇੱਕ ਆਪਣਾ ਗੁਰਪ੍ਰੀਤ, ਇੱਕ ਗੁਰਪ੍ਰੀਤ, ਇੱਕ ਸੀਗਾ ਰਵੀ। ਤੇ ਇਹਨਾਂ ਨੇ ਜੀ ਸਾਰਿਆਂ ਨੇ ਮੈਨੂੰ ਕੁੱਟ ਕੱਟ ਕੇ ਜੀ ਅੰਦਰੋਂ ਮੈਨੂੰ ਗੱਡੀ 'ਚ ਡੇਗ ਲਿਆ। ਫਿਰ ਮਰੀਕ ਤੇ ਇੱਕ ਦੋ ਜਿਹੜੇ ਦੋ ਬੰਦੇ ਆਏ ਅਣਪਛਾਤੇ ਜੇ, ਆ ਕੇ ਉਹਨਾਂ ਨੇ ਮੈਨੂੰ ਗੱਡੀ 'ਚ ਡੇਗ ਲਿਆ। ਡੇਗ ਕੇ ਆ ਕੇ ਮੈਨੂੰ, ਡੇਗ ਕੇ ਗੱਡੀ 'ਚ ਆ ਕੇ ਮੈਨੂੰ ਰਸਤੇ 'ਚ ਕੁੱਟਦੇ ਲਗਾਏ ਨੇ ਮੈਨੂੰ। ਫਿਰ ਕੌਰੀਆਂ ਦੇ ਅੱਧ 'ਚ ਲਿਜਾ ਕੇ ਉੱਥੇ ਗੱਡੀ ਰੋਕ ਕੇ ਮੇਰੇ ਉੱਥੇ ਰਾੜ ਰੂੜ ਮਾਰੇ ਨੇ ਇਹਨਾਂ ਨੇ। ਬਾਤ ਬਸ ਆਹੀ ਆਹੀ ਲੜਾਈ ਸੀਗੀ ਉਹ ਆਪਣੀ ਉਸ ਪਿੱਛੇ, ਬੀਹੀ ਪਿੱਛੇ ਜੀ। ਬੀਹੀ ਦਾ ਸਾਡਾ ਕੇਸ ਚੱਲਦਾ ਹੈਗਾ। ਜੋ ਵੀ ਸਾਡਾ ਫੈਸਲਾ ਉਹ ਸਾਨੂੰ ਮਨਜ਼ੂਰ ਹੋਊਗਾ, ਜੋ ਜੱਜ ਸਾਹਿਬ ਕਰਨਗੇ। ਤੇ ਬਾਕੀ ਉਹ ਕਹਿੰਦਾ ਹਾਂ ਹਾਂ ਸਾਡੀ ਹੈ। ਮੈਂ ਕਿਹਾ ਅਸੀਂ ਦੋ ਤਿੰਨ ਥਾਵਾਂ ਅਸੀਂ ਜਿੱਤੇ ਵੀ ਹੋਏ ਹਾਂ ਤੇ ਅਦਾਲਤ ਦੇ ਵਿੱਚ। ਹੁਣ ਅਸੀਂ ਇਹੀ ਮੰਗ ਕਰਦੇ ਹਾਂ ਵੀ ਜਿਹੜਾ ਸਾਡੇ ਘਰੋਂ ਨਾਲ ਤਾਂ ਫਰੌਤੀ ਮੰਗੀ ਇਹਨਾਂ ਨੇ, ਵੀ ਕਹਿੰਦਾ ਵਿਆਹ ਤੋਂ ਪਹਿਲਾਂ ਪਹਿਲਾਂ ਕਹਿੰਦਾ ਮੈਨੂੰ 20 ਲੱਖ ਰੁਪਈਆ ਦੇ ਕੇ ਜਾਓ। ਕਹਿੰਦਾ ਨਹੀਂ ਤੁਹਾਨੂੰ ਜਦੋਂ ਵੀ ਪੇਸ਼ੀ ਤੇ ਆਉਂਗੇ ਤੁਹਾਨੂੰ ਕਹਿੰਦਾ ਇਹੀ ਹੀਲਾ ਹੋਇਆ ਕਰੂ ਤੁਹਾਡੇ ਨਾਲ। ਹਥਿਆਰ ਪਿਸਤੌਲ ਸੀਗਾ ਜੀ ਉਹਨਾਂ ਕੋਲ। ਹਾਂ ਜੀ।
ਸਰ, ਮੈਂ ਜਦੋਂ ਇਹ ਗੱਲਬਾਤ ਵਾਪਰੀ ਹੈ ਜੀ, ਉਸ ਟਾਈਮ ਮੈਂ ਦਿੜਬੇ ਸੀਗਾ ਜੀ ਤੇ ਮੈਂ ਆਪਣਾ ਸਮਾਨ ਸਮੂਨ ਲੈਣ ਗਿਆ ਹੋਇਆ ਸੀ। ਮੈਨੂੰ ਮੇਰੇ ਡੈਡੀ ਦਾ ਫੋਨ ਆਇਆ ਤੇ ਮੇਰੇ ਚਾਚਾ ਜੀ ਨੇ ਜੀ ਬਲਵੀਰ ਰਾਮ, ਠੀਕ ਹੈ ਜੀ, ਤੇ ਉਹਨਾਂ ਨੂੰ ਕੁੱਟਮਾਰ ਕੀਤੀ ਅਮਰੀਕ ਸਿੰਘ, ਜਸਵੰਤ ਰਾਏ, ਗੁਰਪ੍ਰੀਤ ਸ਼ਰਮਾ ਤੇ ਜਸਵੰਤ ਰਾਏ ਦਾ ਮੁੰਡਾ ਰਵੀ ਸ਼ਰਮਾ ਜੀ, ਤੇ ਉਹਨਾਂ ਨਾਲ ਪੰਜ ਸੱਤ ਬੰਦੇ ਅਣਪਛਾਤੇ ਸੀਗੇ। ਕਰੀਟਾ ਗੱਡੀ 'ਚ ਆਏ ਜੀ, ਤਿੰਨ ਮੋਟਰਸਾਈਕਲ ਸੀਗੇ। ਉਹਨਾਂ ਨੇ ਕੁੱਟਿਆ ਜੀ, ਸਾਡੇ ਘਰ ਦੇ ਮੂਹਰੇ ਕੁੱਟਿਆ, ਵੀਡੀਓ ਬਣੀ ਹੋਈ ਹੈ। ਤੇ ਲਿਜਾ ਗੱਡੀ 'ਚ ਸਿੱਟਦਿਆਂ ਦੀ ਵੀ ਆਈ ਹੈ, ਚੱਕ ਕੇ ਕੁੱਟ-ਕੁੱਟ ਕੇ ਉਹਨਾਂ ਨੇ ਗੱਡੀ 'ਚ ਪਾਇਆ। ਫਿਰ ਉਹ ਕਹਿੰਦੇ ਕੌਰੀ ਲੈ ਕੇ ਗਏ ਨੇ। ਉਦੋਂ ਬਾਅਦ ਦੇ ਵਿੱਚ ਉਹ ਆਪਣੀ ਗੱਡੀ ਦੇ ਵਿੱਚ ਹੀ ਆਪਦੇ ਘਰੇ ਲੈ ਕੇ ਗਏ ਜੀ। ਕੁੱਟ-ਕੁੱਟ ਕੇ ਉਹਨਾਂ ਨੇ ਬੁਰਾ ਹਾਲ ਕਰਤਾ ਜੀ, ਲੱਤਾਂ ਬਾਹਾਂ ਤੋੜੀਆਂ ਪਈਆਂ ਉਹਨਾਂ ਦੀਆਂ। ਤੇ ਨਾਲ ਦੀ ਨਾਲ ਦੋ ਪੁਲਿਸ ਮੁਲਾਜ਼ਮ ਅਸੀਂ ਚੌਂਕੀ ਦੇ ਵਿੱਚ ਰਪਟ ਲਿਖਾ ਕੇ ਆਏ ਹਾਂ। ਪੁਲਿਸ ਮੁਲਾਜ਼ਮ ਨੇ ਸਾਡੇ ਨਾਲ ਮਦਦ ਕੀਤੀ ਹੈ, ਉਹਨਾਂ ਨੇ ਸਾਡਾ ਬੰਦਾ ਉੱਥੋਂ ਕਢਵਾਇਆ ਜੀ। ਸਾਡੇ ਕੋਲ ਇਹ ਚੀਜ਼ ਦੀ ਵੀਡੀਓ ਵੀ ਹੈਗੀ ਹੈ ਜੀ। ਤੇ ਉਹਨਾਂ ਕੋਲੇ ਅਸਲਾ ਜੀ 2 ਨੰਬਰ ਦਾ ਜੀ, ਤੇ ਉਹ ਬਲੈਕ ਦਾ ਕੰਮ ਕਰਦਾ ਜੀ।
बलबीर राम नाम का पेशेंट आया था, सन ऑफ गुरचंद। ये सुनाम से रेफर होकर आया था और आज आया था 1/10/2025 को दोपहर में 1 बज के 2 मिनट पर आया था। अभी इसकी जो आगे जितनी सट्टे वट्टे जो भी लगी हुई है, इसका एक बार इन्वेस्टिगेशन होगा तब पता पड़ेगा।
ਕੀ ਨਾਮ ਆ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਅਮਰੀਕ ਸ਼ਰਮਾ, ਪਿੰਡ ਉੱਭਿਆ ਦਾ ਰਹਿਣ ਵਾਲਾ ਜੀ।
ਇੱਕ ਜਿਹੜੀ ਪਿਛਲੇ ਦਿਨੀ ਤੁਹਾਡੇ ਪਿੰਡ ਦੇ ਵਿੱਚ ਲੜਾਈ ਝਗੜੇ ਦੀ ਵੀਡੀਓ ਇੱਕ ਵਾਇਰਲ ਹੋ ਰਹੀ ਹੈ, ਤੁਹਾਡੇ ਤੇ ਇਲਜ਼ਾਮ ਲਾਏ ਗਏ ਜਾ ਰਹੇ ਕਿ ਤੁਸੀਂ ਉਕਤ ਵਿਅਕਤੀ ਨੂੰ ਜਿਹੜਾ ਹੈਗਾ ਗੱਡੀ 'ਚ ਬਿਠਾ ਕੇ ਲੈ ਕੇ ਆਏ ਹੋ, ਕੀ ਸੱਚਾਈ ਕੀ ਹੈ ਇਹਦੇ ਵਿੱਚ?
ਸਾਡਾ ਇੱਕ ਉਹਨਾਂ ਦੇ ਘਰ ਦੇ ਲਾਗੇ ਇੱਕ ਪਲਾਟ ਹੈ ਜੀ ਸਾਡਾ, ਉੱਥੇ ਮੱਝਾਂ ਰੱਖੀਆਂ ਹੋਈਆਂ ਅਸੀਂ ਨੇ। ਉੱਥੇ ਸਾਡਾ ਗਲੀ ਦਾ ਝਗੜਾ ਚੱਲਦਾ ਸੀ ਇਹਨਾਂ ਨਾਲ। ਸੁਨਾਮ ਕੋਰਟ 'ਚੋਂ ਅਸੀਂ ਕੇਸ ਜਿੱਤ ਚੁੱਕੇ ਸੀ, ਉਹ ਇਹਨਾਂ ਨੇ ਅਪੀਲ ਪਾਈ ਸੰਗਰੂਰ। ਉਸ ਗਲੀ 'ਚ ਇਹਨਾਂ ਨੇ ਛੇੜਛਾੜ ਕਰਨੀ ਸਟਾਰਟ ਕਰਤੀ, ਮਿੱਟੀ ਲਾਉਣ ਲੱਗ ਗਏ, ਪੰਤਾਲਾ ਰੱਖ ਲਿਆ ਜੀ।
ਉਹਨੂੰ ਦਿਖਾਉਣ ਵਾਸਤੇ ਮੈਂ ਸਰਪੰਚ ਸਾਹਿਬ ਨੂੰ ਲੈ ਕੇ ਗਿਆ ਸੀਗਾ। ਸਰਪੰਚ ਸਾਹਿਬ ਨੂੰ ਘਰੋਂ ਬਿਠਾ ਕੇ ਉੱਥੇ ਮੌਕਾ ਦਿਖਾ ਕੇ ਲਿਆਇਆ, ਕਾਰ 'ਚ ਬਿਠਾ ਕੇ ਲਿਆ, ਉਸ ਤੋਂ ਬਾਅਦ ਘਰੇ ਹੀ ਛੱਡ ਕੇ ਆਇਆ। ਉਸ ਦੀ ਵੀ ਵੀਡੀਓ ਹੈਗੀ ਆ ਵੀ ਜਦੋਂ ਸਰਪੰਚ ਸਾਹਿਬ ਨੂੰ ਉਤਾਰ ਕੇ ਆਇਆ। ਉਹਨਾਂ ਨੂੰ ਉਤਾਰ ਕੇ ਜਦੋਂ ਮੈਂ ਆਪਣੇ ਘਰੇ ਪਹੁੰਚਿਆ, ਮੇਰੇ ਬਾਰ 'ਚ ਇਹ ਡਾਂਗਾ ਲੈ ਕੇ ਆ ਗਏ ਜੀ। ਜਦੋਂ ਡਾਂਗਾ ਲੈ ਕੇ ਆ ਗਏ, ਲੜਾਈ ਹੋਈ ਹੈ, ਇੱਕ ਬੰਦਾ ਇਹਨਾਂ ਦਾ ਅੰਦਰ ਟੱਪ ਗਿਆ, ਬਲਵੀਰ ਰਾਮ। ਜਦੋਂ ਅੰਦਰ ਟੱਪ ਗਿਆ, ਮੈਂ ਅੰਦਰੋਂ ਕੁੰਡਾ ਲਾ ਲਿਆ ਜੀ, ਉਹਨੂੰ ਮੈਂ ਅੰਦਰ ਬੰਦ ਕਰ ਲਿਆ, ਬਾਕੀ ਬੰਦੇ ਬਾਹਰ ਡਾਂਗਾ ਲੈ ਕੇ ਖੜ੍ਹੇ ਰਹੇ। ਫਿਰ ਮੈਂ ਸਰਪੰਚ ਸਾਹਿਬ ਨੂੰ ਫੋਨ ਕਰਿਆ ਵੀ ਮੇਰੇ ਅੰਦਰ ਬੰਦੇ ਵੜ ਗਏ ਜੀ। ਸਰਪੰਚ ਸਾਹਿਬ ਵੀ ਆਏ। ਫਿਰ ਮੈਂ ਚੌਂਕੀ ਫੋਨ ਕਰਿਆ, ਚੌਂਕੀ ਕੌਰੀਆਂ, ਉਹਨਾਂ ਨੂੰ ਕਿਹਾ ਵੀ ਮੇਰੇ ਅੰਦਰ ਬੰਦੇ ਵੜ ਗਏ ਜੀ, ਵੀ ਆਓ ਛੇਤੀ ਆਓ। ਫਿਰ ਮੁਲਾਜ਼ਮ ਆਏ ਅਤੇ ਉਹਨੂੰ ਲੈ ਕੇ ਗਏ। ਕੋਈ ਐਵੇਂ ਦੀ ਗੱਲ ਨਹੀਂ ਕਿਡਨੈਪ ਕਰਨ ਵਾਲੀ, ਇਹ ਤਾਂ ਝੂਠਾ ਫਸਾਉਣ ਦੀ ਰੰਜਿਸ਼ ਹੈ ਜੀ।
ਪੁਲਿਸ ਨੂੰ ਤੁਸੀਂ ਫੋਨ ਕੀਤਾ ਗਾ?
ਮੈਂ ਫੋਨ ਕੀਤਾ ਜੀ, ਮੇਰੇ ਕੋਲ ਰਿਕਾਰਡਿੰਗ ਵੀ ਹੈਗੀ ਹੈ, ਮੈਂ ਬੁਲਾਇਆ ਵੀ ਮੇਰੇ ਅੰਦਰ ਬੰਦਾ ਵੜ ਗਿਆ ਜੀ, ਇਹਨੂੰ ਲੈ ਕੇ ਜਾਓ, ਵੀ ਮੈਂ ਬੰਨ ਰੱਖਿਆ ਬੰਦਾ। ਬਾਕੀ ਬੰਦੇ ਬਾਹਰ ਡਾਂਗਾ ਲਈ ਖੜ੍ਹੇ ਰਹੇ। ਜਦੋਂ ਮਤਲਬ ਮੁਲਾਜ਼ਮ ਆ ਗਏ, ਮੁਲਾਜ਼ਮਾਂ ਸਾਹਮਣੇ ਵੀ ਮੇਰੇ ਨਾਲ ਉਹਨਾਂ ਨੇ ਧੱਕੇਸ਼ਾਹੀ ਕਰੀ। ਮੈਨੂੰ ਕਹਿਣ ਲੱਗੇ ਤੇਰੇ ਕੋਲ ਰਿਵਾਲਵਰ ਆ। ਮੈਂ ਕੱਪੜੇ ਵੀ ਦਿਖਾਏ ਵੀ ਮੈਂ ਕੁਛ ਨਹੀਂ ਹੈਗਾ ਮੇਰੇ ਕੋਲ, ਵੀ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਫਿਰ ਮੇਰੀ ਤਲਾਸ਼ੀ ਵੀ ਕਰੀ ਮੁਲਾਜ਼ਮਾਂ ਨੇ ਵੀ ਕੋਈ ਬੰਦਾ ਅੰਦਰ ਜਾਂ ਕੋਈ ਅਸਲਾ ਅੰਦਰ ਜਾਂ ਕੋਈ ਹੋਰ ਵੀ ਹੈ, ਕੋਈ ਐਵੇਂ ਦਾ ਕੁਛ ਮਿਲਿਆ ਨਹੀਂ। ਪਰ ਪੁਲਿਸ ਦੇ ਸਾਹਮਣੇ ਵੀ ਉਹ ਵੀਡੀਓ ਇਹਨਾਂ ਨੇ ਖੁਦ ਨੇ ਵੀ ਬਣਾਈ ਹੋਈ ਹੈ, ਉਦੋਂ ਵੀ ਮੇਰੇ ਨਾਲ ਧੱਕੇਸ਼ਾਹੀ ਕਰਦੇ ਰਹੇ।
ਵਿਅਕਤੀ ਜਿਹੜਾ ਹੁਣ ਹੈਗਾ ਜੀ ਇੱਕ ਦਾਖਲ ਹੋਇਆ ਸੰਗਰੂਰ ਸਿਵਲ ਹਸਪਤਾਲ, ਉਹ ਕਹਿੰਦਾ ਮੇਰੇ ਨਾਲ ਕਾਫੀ ਕੁੱਟਮਾਰ ਕੀਤੀ ਗਈ ਆ, ਉਹਨਾਂ ਨੇ ਵੀ ਇਹ ਨਸ਼ੇ ਦਾ ਵੀ ਵਪਾਰ ਕਰਦੇ ਨੇ, ਕੀ ਕਹਿਣਾ ਤੁਹਾਡਾ?
ਇਹ ਸਰ ਸਾਰੀਆਂ ਝੂਠੀਆਂ ਗੱਲਾਂ ਨੇ ਜੀ। ਨਸ਼ੇ ਦਾ ਉਹ ਕਈ ਵਾਰ ਉਹਨਾਂ ਨੇ ਕਹਿ ਚੁੱਕੇ ਨੇ, ਉਹ ਪਿੰਡ 'ਚੋਂ ਕੋਈ ਹੋਰ ਨਹੀਂ ਕਹਿੰਦਾ ਮੈਨੂੰ। ਮੇਰੇ 'ਤੇ ਕੋਈ ਜੇ ਪਰਚਾ ਤਾਂ ਦੱਸਣ, ਅੱਜ ਤੱਕ ਕੋਈ ਮੇਰੇ ਦਾ ਐਵੇਂ ਦੀ ਕੋਈ ਗੱਲਬਾਤ ਨਹੀਂ, ਕੋਈ ਐਲੀਗੇਸ਼ਨ ਨਹੀਂ ਹੈਗਾ, ਕੋਈ ਪਰਚਾ ਨਹੀਂ ਹੈਗਾ। ਜੇ ਮੈਂ ਨਸ਼ੇ ਦਾ ਵਪਾਰ ਕਰੂੰ ਕਦੇ ਤਾਂ ਪੁਲਿਸ ਦੇ ਧਿਆਨ 'ਚ ਆਊਗਾ ਜੀ ਮੇਰੀ ਗੱਲ। ਇਹ ਝੂਠੀ ਗੱਲ ਹੈ ਸਾਰੀ ਜੀ।
ਕਾਹ ਤੋਂ ਇਲਜ਼ਾਮ ਲਾ ਰਹੇ ਨੇ ਤੁਹਾਡੇ ਤੇ?
ਪੁਰਾਣੀ ਰੰਜਿਸ਼ ਹੈ ਜੀ ਸਾਡੀ, ਪਹਿਲਾਂ ਇਹਨਾਂ 'ਤੇ 452 ਦਾ ਕੇਸ ਹੈ ਸਾਡੇ ਵੱਲੋਂ, ਪਹਿਲਾਂ ਵੀ ਸਾਡੇ ਘਰੇ ਵੜ ਗਏ ਸੀ ਇਹ, 452 ਦਾ ਪਰਚਾ ਹੋਇਆ ਸੀਗਾ ਅਤੇ ਉਹ ਵੀ ਚੱਲਦਾ ਇਹਨਾਂ ਦੇ ਸਾਰੇ ਟੱਬਰ।
ਉਹਨਾਂ ਦਾ ਰਿਕਾਰਡ ਕਰਿਆ ਜਾਂਦਾ
ਉਹਨਾਂ ਦਾ ਰਿਕਾਰਡ ਬਹੁਤ ਗੰਦਾ ਜੀ। ਇਸ ਬੰਦੇ ਨੇ ਜਿਹਦੇ ਨਾਲ ਲੜਾਈ ਹੋਈ ਹੈ, ਇਹਨੇ ਛੋਟੇ ਬੱਚੇ ਨਾਲ ਰੇਪ ਵੀ ਕਰਤਾ ਸੀ, 6 ਮਹੀਨੇ ਪਹਿਲਾਂ ਦੀ ਉਹ ਗੱਲ ਹੈ ਜੀ। ਮਤਲਬ ਪੰਚਾਇਤ ਨੇ ਕਹਿ ਸੁਣ ਕੇ ਨਿਬੇੜਤਾ ਦੀ ਬੱਚੇ ਦਾ ਮਸਲਾ ਸੀਗਾ, ਮੈਂ ਨਾਮ ਨਹੀਂ ਲੈਣਾ ਚਾਹੁੰਦਾ। ਹੋਰ ਵੀ ਬੱਚਿਆਂ ਨਾਲ ਇਹਨੇ ਗਲਤ ਕੰਮ ਕਰਿਆ। ਪਿੰਡ 'ਚੋਂ ਵੀ ਵਿਹੜੇ 'ਚੋਂ ਇਹਨਾਂ ਦੇ ਰਿਕਾਰਡ ਬਾਰੇ ਪੁੱਛਿਆ ਜਾਵੇ। ਔਰ ਜਿਹੜੀ ਚੱਕ ਕੇ ਲਿਆਉਣ ਦੀ ਗੱਲ ਹੈ, ਕਿਸੇ ਤੋਂ ਕੋਈ ਗਵਾਹ ਹੈਗਾ ਜਾਂ ਕਿਸੇ ਨੇ ਦੇਖਿਆ ਉਹ ਦੱਸਿਆ ਜਾਵੇ ਜੀ। ਕੋਈ ਐਵੇਂ ਦੀ ਗੱਲ ਹੀ ਨਹੀਂ ਹੈਗੀ ਚੱਕ ਕੇ ਲਿਆਉਣ ਵਾਲੀ।
ਇੱਕ ਤੁਹਾਡੀ ਗੱਡੀ ਜਿਹੜੀ ਹੈਗੀ ਆ, ਉਹ ਗੱਡੀ ਤੁਹਾਡੀ ਹੈ ਜਿਹੜੀ ਉੱਥੇ ਜਾ ਕੇ ਮੁੜ ਰਹੀ ਹੈਗੀ, ਰੌਲਾ ਪੈ ਰਿਹਾ, ਚੀਕ ਚਿਹਾੜਾ ਕਾਹਤੋਂ ਪੈ ਰਿਹਾ ਰੌਲਾ ਇਸ ਤਰ੍ਹਾਂ ਦਾ?
ਗੱਡੀ ਮੇਰੀ ਹੈ ਜੀ, ਮੈਂ ਤਾਂ ਮੌਕਾ ਦਿਖਾ ਕੇ ਮੁੜਿਆ ਆ। ਉਦੋਂ ਜਦੋਂ ਸਰਪੰਚ ਸਾਹਿਬ ਮੇਰੇ ਨਾਲ ਸੀ ਕੋਈ ਰੌਲਾ ਨਹੀਂ ਪਿਆ ਸੀ। ਉਸੇ ਵੀਡੀਓ ਨੂੰ ਇਹਨਾਂ ਨੇ ਛੇੜਛਾੜ ਕਰਕੇ ਪਤਾ ਨਹੀਂ ਕਿਹੜੇ ਤਰੀਕੇ ਨਾਲ ਕੀ ਕਰ ਲਿਆ ਜੀ। ਇਹ ਕੋਈ ਐਵੇਂ ਤਾਂ ਗੱਲ ਹੀ ਨਹੀਂ ਹੈਗੀ ਜੀ ਉੱਥੇ।
ਉਹ
ਮੇਰੇ ਨਾਲ ਉਦੋਂ ਆਂਢੀ ਗੁਆਂਢੀ ਵੀ ਆਏ ਸੀ, ਸਰਪੰਚ ਸਾਹਿਬ ਇਕੱਲੇ ਹੀ ਸੀ ਮੇਰੇ ਨਾਲ, ਕੋਈ ਚੀਨ ਝਗੜਾ ਨਹੀਂ, ਕੋਈ ਰੌਲਾ ਨਹੀਂ, ਕੋਈ ਸ਼ੋਰ ਸ਼ਰਾਬਾ ਨਹੀਂ ਹੋਇਆ ਜੀ ਉੱਥੇ। ਆਰਾਮ ਨਾਲ ਮੈਂ ਸਰਪੰਚ ਸਾਹਿਬ ਨੂੰ ਘਰੇ ਉਤਾਰਿਆ। ਜਦੋਂ ਮੈਂ ਆਪਣੇ ਘਰੇ ਪਹੁੰਚਿਆ, ਮੇਰੇ ਮਗਰ ਹੀ ਇਹ ਡਾਂਗਾ ਲੈ ਕੇ ਐਵੇਂ ਆ ਗਏ।
ਉਹ ਕਹਿੰਦੇ ਨੇ ਕਿ ਗੱਡੀ ਦੇ ਵਿੱਚ ਸਾਨੂੰ ਕਿਡਨੈਪ ਕਰਕੇ ਲੈ ਗਏ, ਇਦਾਂ ਦਾ ਕੋਈ ਮਾਮਲਾ ਨਹੀਂ?
ਐਵੇਂ ਦਾ ਕੁਛ ਨਹੀਂ ਹੈਗਾ ਜੀ, ਪਤਾ ਨਹੀਂ ਕਿਵੇਂ ਵੀਡੀਓ ਕਿਸ ਤਰੀਕੇ ਨਾਲ ਬਣਾਈ ਗਈ ਹੈ, ਇਹਦੀ ਪੜਤਾਲ ਕਰੀ ਜਾਵੇ ਜੀ। ਉਹ ਫੇਕ ਵੀਡੀਓ ਹੈ ਸਾਰੀ।
ਜਾਂਚ ਦੀ ਮੰਗ ਕਰਦੇ ਹੋ?
ਹਾਂਜੀ, ਮੈਂ ਮੰਗ ਕਰਦਾ ਵੀ ਉਹਦੀ ਤਸੱਲੀ ਨਾਲ ਜਾਂਚ ਕਰੀ ਜਾਵੇ, ਉਹਦੀ ਪਤਾ ਕਰਿਆ ਜਾਵੇ ਕਿਹਨੇ ਵੀਡੀਓ ਨਾਲ ਛੇੜਛਾੜ ਕਰਕੇ ਐਡਿਟ ਕਰਕੇ ਵੀਡੀਓ ਬਣਾਈ ਹੈ। ਮੈਂ ਇੱਕ ਤਾਂ ਇਹ ਕਹਿਣਾ ਚਾਹੁੰਦਾ ਸੀਗਾ ਵੀ ਉਸ ਟਾਈਮ ਮੇਰੇ ਭਰਾ ਦਾ ਵੀ ਨਾਮ ਲੈਂਦੇ ਨੇ ਇਹ, ਮੇਰਾ ਭਰਾ ਵੀ ਪਿੰਡ 'ਚ ਨਹੀਂ ਹੈਗਾ ਸੀਗਾ ਔਰ ਮੇਰੇ ਭਤੀਜੇ ਦਾ ਰਵੀ ਕਰਨ ਦਾ ਨਾਮ ਲੈਂਦੇ ਨੇ, ਉਹ ਵੀ ਉਦੋਂ ਪਹਿਲਾਂ ਦਾ ਬਾਹਰ ਗਿਆ ਹੋਇਆ ਹੈ, ਹਾਲੇ ਤੱਕ ਵੀ ਨਹੀਂ ਆਇਆ। ਮਤਲਬ ਉਹ ਤਾਂ ਉਸ ਟਾਈਮ 300 ਕਿਲੋਮੀਟਰ ਦੂਰ ਸੀਗਾ ਭਤੀਜਾ ਮੇਰਾ, ਬ੍ਰਦਰ ਵੀ ਮੇਰਾ 100 ਕਿਲੋਮੀਟਰ ਦੂਰ ਸੀਗਾ। ਇਹ ਐਵੇਂ ਝੂਠੇ ਨਾਮ ਲੈ ਕੇ ਵੈਸੇ ਫਸਾਉਣਾ ਚਾਹੁੰਦੇ ਨੇ। ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਵੀ ਲੜਾਈ ਹੋਈ ਹੈ, ਜੋ ਸੱਚ ਹੈ ਉਹ ਪਰਚਾ ਮੇਰੇ 'ਤੇ ਬਣਦੀ ਕਾਰਵਾਈ ਚਾਹੇ ਹੋ ਜੇ, ਪਰ ਪੜਤਾਲ ਕਰਕੇ ਜੋ ਬਣਦੀ ਕਾਰਵਾਈ ਉਹ ਦਿੱਤੀ ਜਾਵੇ, ਝੂਠਾ ਕਿਡਨੈਪਿੰਗ ਦਾ ਪਰਚਾ ਜਿਹੜਾ ਮਤਲਬ ਨਾ ਦਿੱਤਾ ਜਾਵੇ। ਮੈਂ ਇਹ ਵੀ ਮੰਗ ਕਰਦਾ ਵੀ ਜਿਹੜੇ ਬੰਦਿਆਂ ਨੇ ਇਹ ਝੂਠਾ ਡਰਾਮਾ ਰਚਿਆ ਹੈ, ਆਏ ਉਹ ਮੇਰੇ ਘਰੇ ਨੇ, ਬਣਦੀ ਤਾਂ ਉਹਨਾਂ 'ਤੇ 452 ਸੀ, ਪਰ ਉਲਟਾ ਮੈਨੂੰ ਫਸਾਇਆ ਜਾ ਰਿਹਾ ਹੈ। ਵੀ ਮੈਂ ਤਾਂ ਇਹੀ ਮੰਗ ਕਰਦਾ ਵੀ ਬਣਦੀ ਕਾਰਵਾਈ ਉਹਨਾਂ ਦੀ ਵੀ ਕਰੀ ਜਾਵੇ। ਤਾਂ 2 ਸਾਲਾਂ ਤੋਂ ਚੰਡੀਗੜ੍ਹ ਰਹਿੰਦਾ ਜੀ, ਆਪਦਾ ਕੰਮ ਕਰਦਾ ਚੰਡੀਗੜ੍ਹ। ਹਫ਼ਤੇ 'ਚ ਇੱਕ ਅੱਧਾ ਦਿਨ ਘਰੇ ਆਉਂਦਾ, ਪਿੰਡ 'ਚੋਂ ਪੁੱਛ ਗਿੱਛ ਕਰੀ ਜਾਵੇ ਮੇਰੇ ਰਿਕਾਰਡ ਬਾਰੇ ਅਤੇ ਇਹਨਾਂ ਦੇ ਰਿਕਾਰਡ ਬਾਰੇ ਪਤਾ ਕਰਿਆ ਜਾਵੇ।
ਜਸਵੰਤ ਰਾਏ ਉਰਫ ਪੱਪੂ ਮੇਰਾ ਨਾਮ ਹੈ ਵੀਰ ਜੀ।
ਕਿੱਥੇ ਦੇ ਰਹਿਣ ਵਾਲੇ?
ਉੱਭਿਆ ਪਿੰਡ ਦੇ ਰਹਿਣ ਵਾਲਾ।
ਕੀ ਮਾਮਲਾ ਜਿਹੜਾ ਲੜਾਈ ਦੇ ਵਿੱਚ ਤੁਹਾਡਾ ਵੀ ਨਾਮ ਲਿਆ ਜਾ ਰਿਹਾ ਹੈ?
ਮੇਰਾ ਤਾਂ ਲੜਾਈ ਨਾਲ ਕੋਈ ਤਾਲੁਕ ਵਾਸਤਾ ਨਹੀਂ। ਜੋ ਹੋਈ ਹੈ, ਜੋ ਮੈਨੂੰ ਆਵਾਜ਼ ਆ ਰਹੀ ਹੈ, ਪਤਾ ਲੱਗ ਰਿਹਾ ਜੋ ਨੈੱਟ ਤੋਂ ਵੀਡੀਓ ਸੁਣ ਰਿਹਾ ਗੱਲਬਾਤ, ਇਹਦਾ ਕੋਈ ਤਾਲੁਕ ਵਾਸਤਾ ਨਹੀਂ। ਮੈਂ ਤੇ ਮੇਰਾ ਬੇਟਾ ਉਹ ਟੂਰ ਤੇ ਗਿਆ ਹੈ, ਮੈਂ ਗੱਡੀ ਚਲਾਉਣਾ ਪਿਕਅਪ, ਬਸ ਸੁਬਾਹ ਸ਼ਾਮ ਕਿਤੇ ਲੋੜ ਪਈ ਘਰੇ ਵਗ ਗਿਆ, ਨਹੀਂ ਤਾਂ ਮੈਂ ਬਾਹਰ ਹੀ ਜ਼ਿਆਦਾਤਰ ਰਹਿਣਾ। ਮੇਰੀ ਲੋਕੇਸ਼ਨ ਹੀ ਬਤਾ ਦੂ ਤਾਂ ਕੋਈ ਗੱਲ ਨਹੀਂ ਹੈਗੀ ਵੀ ਝੂਠੀ ਗੱਲਬਾਤ ਹੈ। ਹਰਦਮ ਮੈਂ ਬਾਹਰ ਰਹਿਣਾ, ਉਹਦੀ ਕਿਰਤ ਕਰਦਾ ਛੋਟੇ ਲੈਣ ਦੀ, ਡਰਾਈਵਰੀ ਦੀ ਲਾਈਨ ਦਾ ਕੰਮ ਕਰਕੇ ਮੈਂ ਛੋਟਾ ਪੇਟ ਪਾਲਦਾ ਬੱਚਿਆਂ ਦਾ, ਬਹੁਤ ਛੋਟਾ ਕੰਮ ਹੈ ਮੇਰਾ ਇਸ ਗੱਲ ਦਾ ਜੀ ਗੱਲਬਾਤ।
ਮਾਮਲਾ ਹੈ ਕੋਈ ਧਿਆਨ ਚ ਤੁਹਾਡੇ?
ਕਿਡਨੈਪ ਵਾਲਾ ਨਾ ਤਾਂ ਮੇਰਾ ਬ੍ਰਦਰ ਹੈ, ਨਾ ਮੇਰੇ ਪਿੰਡ ਦੇ ਇਹੋ ਜਿਹੇ ਸਮੁੱਚੇ ਬੰਦੇ ਨੇ, ਪੰਚਾਇਤ ਵੀ ਮੇਰੀ ਸਿਆਣੀ ਹੈ ਬਹੁਤ ਜ਼ਿਆਦਾ। ਕੋਈ ਗੱਡੀ ਦੇ ਕਿਡਨੈਪ ਦਾ ਕੋਈ ਮਤਲਬ ਨਹੀਂ ਹੈਗਾ। ਇਹ ਕਿਤੇ ਮੌਕਾ ਦਿਖਾਇਆ ਹੋਊ ਜੋ ਸੁਣਨ ਚ ਆਈ ਗੱਲਬਾਤ ਆ, ਮੌਕਾ ਦਿਖਾਉਣ ਤਾਂ ਬੰਦਿਆਂ ਨੂੰ ਲੈ ਕੇ ਜਾਣਾ ਹੀ ਪੈਂਦਾ ਹੈ। ਉਹ ਗੱਡੀ ਜਾਊਗੀ ਵੀ ਆਊਗੀ ਵੀ। ਬਾਕੀ ਕੋਈ ਗਲਤ ਐਪ ਨਾਲ ਕੋਈ ਤਿਆਰ ਕਰ ਲਈ ਹੋਵੇ, ਰਿਕਾਰਡ ਬਣਾ ਲਿਆ ਹੋਵੇ, ਮੈਨੂੰ ਪਤਾ ਨਹੀਂਗਾ, ਮੈਂ ਬਾਹਰ ਰਹਿਣਾ। ਤੇ ਸਹੀ ਗੱਲ ਤਾਂ ਇਹ ਹੈ ਵੀ ਇਹ ਪੰਚਾਇਤ ਨੂੰ ਤਾਂ ਮੌਕਾ ਦਿਖਾਉਣਾ ਹੀ ਪੈਂਦਾ ਹੈ। ਉਹ ਗਲੀ ਦਾ ਜੋ ਗਲੀ ਦਾ ਮੌਕਾ ਦਿਖਾਇਆ ਮੇਰੇ ਭਰਾ ਨੇ, ਜੋ ਦੱਸ ਰਹੇ ਨੇ ਗੱਲਾਂ, ਉਹ ਕੇਸ ਅਸੀਂ ਜਿੱਤ ਚੁੱਕੇ ਤੇ ਇਹਨਾਂ ਨੇ ਅਪੀਲ ਸੰਗਰੂਰ ਕਰਤੀ ਬਲਬੀਰ ਰਾਮ ਨੇ। ਬਲਬੀਰ ਰਾਮ ਨੇ ਮੇਰੇ ਡੈਡੀ ਦਾ ਕੇਸ ਕਰਿਆ ਸੀ, ਉਹ ਕੇਸ ਮੈਂ ਜਿੱਤ ਚੁੱਕਿਆ।
ਇਹ ਕਹਿੰਦੇ ਸਾਡੇ ਘਰੋਂ ਵੀ ਮੰਨ ਲਓ ਗੋਲਡ ਤੇ ਕੈਸ਼ ਵੀ ਲੈ ਗਏ, ਕੋਈ ਇਦਾਂ ਦਾ ਵੀ ਮਾਮਲਾ ਹੈਗਾ?
ਜਿਹਦੇ ਕੇਸ ਚੱਲਦੇ ਹੁਣ ਨਾ ਘਰੇ ਉਹਦੇ ਗੋਲਡ ਹੋਵੇ, ਨਾ ਮੇਰੇ ਨਾ ਉਹਦੇ ਗੋਲਡ। ਜਿਹਦੇ ਕੇਸ ਚੱਲਦੇ ਕਦੇ ਉਹਦਾ ਘਰ ਫਰੋਲਦਾ ਸਾਰੇ ਕੇਸਾਂ ਦਾ ਕੰਮ ਇਹੋ ਜਿਹਾ ਹੁੰਦਾ ਹੁੰਦਾ, ਉਹਦਾ ਘਰ ਖੁੰਝੇ ਖਾਲੀ ਬਿਮਾਰੀ ਦੀ ਤਰ੍ਹਾਂ ਹੁੰਦਾ ਕੇਸ ਜਿਹਦੇ ਕੇਸ ਚੱਲਦਾ ਹੋਵੇ। ਇਹ ਕੋਈ ਛੋਟਾ ਜਿਹਾ ਕੰਮ ਨਹੀਂ ਅਦਾਲਤੀ ਕੇਸ ਚੱਲਣਾ, ਚੰਡੀਗੜ੍ਹ ਤੱਕ ਕੇਸ ਚੱਲ ਰਹੇ ਨੇ, ਇਹ ਕੋਈ ਛੋਟਾ ਜਿਹਾ ਕੰਮ ਨਹੀਂ। ਨਾ ਤਾਂ ਉਹਦੇ ਘਰੇ ਸੋਨਾ ਹੋਊਗਾ ਨਾ ਮੇਰੇ ਹੋਊਗਾ, ਇਹ ਪੱਕੀ ਗੱਲ ਹੈ। ਇਹ ਬਿਮਾਰੀ ਦੀ ਤਰ੍ਹਾਂ ਰੋਗ ਹੁੰਦਾ ਹੈ। ਮੈਂ ਖੁਦ ਜੱਜ ਕਰਾਉਂ, ਪੜ੍ਹੇ ਲਿਖੇ ਇਨਸਾਨ ਆ, ਚਾਹੇ ਮੈਂ ਕਮਜ਼ੋਰ ਹਾਂ, ਪੈਸੇ 'ਚ ਕਮਜ਼ੋਰ ਹਾਂ, ਪਰ ਇਨਸਾਨੀਅਤ 'ਚ ਕਮਜ਼ੋਰ ਨਹੀਂ ਹੈਗਾ। ਮੈਂ ਡੇਰੇ ਸੱਚੇ ਸੌਦਾ ਦਾ ਪ੍ਰੇਮੀ ਹਾਂ, ਗਲਤ ਕੰਮ ਕਰਕੇ ਰਾਜੀ ਨਹੀਂ ਹੈਗਾ ਜੀ। ਮੈਂ ਗੱਲਬਾਤ ਮੇਰੀ ਵੀਡੀਓ ਇਹ ਪੱਤਰਕਾਰ ਕੋਈ ਮੈਂ 4 ਦਿਨ ਨੈਟ ਤੇ ਤਾਂ ਮੇਰੀ ਇਹ ਪ੍ਰਸ਼ਾਸਨ ਤੱਕ ਪਹੁੰਚਾ ਦਿਓ ਮੇਰੀ ਵੀਡੀਓ ਜੀ, ਕਿਸੇ ਲੋੜ ਪਹੁੰਚਾਇਓ, ਜ਼ਰੂਰ ਪਹੁੰਚਾਇਓ। ਮੈਂ ਜਸਵੰਤ ਰਾਏ ਖੁਦ ਆਪ ਬੋਲ ਰਿਹਾ। ਮੇਰੇ ਘਰ ਦੇ ਚੁਗਾਠਾ ਨਹੀਂ ਮੈਂ ਲਵਾ ਸਕਿਆ, ਦੱਸੋ ਮੇਰੇ ਘਰ ਚੋਰੀ ਕਿੱਥੋਂ ਹੋ ਜੂਗੀ? ਬਲਵੀਰ ਰਾਮ ਘਰ ਨਹੀਂ ਬਣਾ ਸਕਿਆ, ਉਹਦੇ ਗੋਲਡ ਕਿੱਥੋਂ ਆ ਜੂਗਾ? ਹਾਲੇ ਤੱਕ ਘਰ ਨਹੀਂ ਬਣਾ ਸਕਿਆ, ਪੁਰਾਣਾ ਘਰ 'ਚ ਬੈਠਾ ਉਹ। ਬਾਬੇ ਪਹਿਲੇ ਜਿਹਦੇ ਘਰੇ ਗੋਲਡ ਇੰਨਾ ਪਿਆ ਹੋਊ, ਸੋਨਾ ਲੁੱਕ ਇੰਨਾ ਪਿਆ ਹੋਊਗਾ, ਇੰਨਾ ਕੈਸ਼ ਪਿਆ ਹੋਊ, ਪਹਿਲਾਂ ਆਪਣੇ ਘਰ ਦੇ ਚੁਗਾਠਾ ਲਵਾਊ ਬੰਦਾ, ਪਿੱਛੋਂ ਕਰੂਗਾ ਗੋਲਡ ਦੇ ਚੋਰੀਆਂ ਦੀਆਂ ਗੱਲਾਂ, ਬਾਅਦ ਚ ਆਉਣਗੀਆਂ ਗੱਲਾਂ ਬਾਤ ਜੀ।
ਇਕਬਾਲ ਜੀ, ਇੱਕ ਉੱਭਿਆ ਦੇ ਵਿੱਚ ਲੜਾਈ ਦੀ ਵੀਡੀਓ ਸਾਹਮਣੇ ਆਈ ਹੈਗੀ ਹੈ, ਕੀ ਮਾਮਲਾ ਅਸਲੀ, ਕੀ ਕਾਰਵਾਈ ਕੀਤੀ ਜਾ ਰਹੀ ਹੈ ਉਹਦੇ ਉੱਪਰ?
ਇਹਦੇ 'ਚ ਬਲਵੀਰ ਰਾਮ ਤੇ ਰਵੀ ਸ਼ਰਮਾ ਦੋ ਵਿਅਕਤੀ ਨੇ ਜਿਨ੍ਹਾਂ ਦਾ ਆਪਸ ਦੇ ਵਿੱਚ ਗਲੀ ਨੂੰ ਲੈ ਕੇ ਤਕਰਾਰ ਚੱਲਦਾ ਹੈ। ਜਿਨ੍ਹਾਂ ਦੀ ਕੱਲ੍ਹ ਆਪਸ ਦੇ ਵਿੱਚ ਪਰਸੋਂ ਲੜਾਈ ਹੋਈ ਹੈ।
ਤੇ ਜੋ ਬਲਵੀਰ ਰਾਮ ਦਾਖਲ ਸਿਵਲ ਹਸਪਤਾਲ ਸੁਨਾਮ ਸੰਗਰੂਰ ਹੈ, ਜਿਹਦਾ ਬਿਆਨ ਲਿਖ ਕੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਮੁਕੱਦਮਾ ਦਰਜ ਹੋ ਗਿਆ ਤੇ ਜਿਹੜੀ ਬਾਕੀ ਦੀ ਕਾਨੂੰਨੀ ਕਾਰਵਾਈ ਦੀ ਜਾਂਚ ਪੜਤਾਲ ਚੱਲ ਰਹੀ ਹੈ।
ਇਹ ਕੀ ਲੱਗਦਾ ਜੀ, ਹੈ ਗਲੀ ਦਾ ਮੈਟਰ ਹੈ ਜੀ ਇਹ ਸਾਰਾ? ਕਿਹਾ ਜਾ ਰਿਹਾ ਕੋਈ ਕਿਡਨੈਪਿੰਗ ਦਾ ਹੋਣ ਦਾ ਜਾਂ ਕੋਈ ਇਦਾਂ ਦੀ ਤਾਂ ਨਹੀਂ?
ਇਹ ਵੈਸੇ ਸਾਰਾ ਗਲੀ ਦਾ ਹੀ ਮਸਲਾ ਹੈ, ਇਹਦੇ ਵਿੱਚ ਹੋਰ ਕੋਈ ਉਹ ਨਹੀਂ ਹੈਗਾ। ਵੈਸੇ ਹੁਣ ਤੁਲਫੜੀਆਂ ਆਮ ਉਹ ਤੁਲ ਫੜਾਈ ਜਾਂਦੇ ਨੇ ਵੀ ਇਹ ਕਿਡਨੈਪ ਕਰ ਲਿਆ ਜੀ, ਇਹ ਕਰ ਲਿਆ ਉਹ। ਇਹਦੇ ਵਿੱਚ ਅਸਲ ਸੱਚਾਈ ਆਉਣ ਤੇ ਹੀ ਬਣਦੀ ਜੋ ਕਾਨੂੰਨੀ ਕਾਰਵਾਈ ਹੋਊ ਹੋਰ ਅਮਲ ਵਿੱਚ ਲਿਆਂਦੀ।